ਅੱਜ ਅਸੀਂ ਜਿਹੜਾ ਪਿੰਡਾਂ ਦਾ ਸਾਡਾ ਜਿਹੜਾ ਡਿਵੈਲਪਮੈਂਟ ਦਾ ਦੌਰਾ, ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਰੰਗਲਾ ਪੰਜਾਬ ਮਿਸ਼ਨ ਸ਼ੁਰੂ ਕੀਤਾ, ਉਹਦੇ ਵਾਸਤੇ 2.5 ਕਰੋੜ ਦੇ ਚੈੱਕ ਵੰਡ ਰਹੇ ਹਾਂ ਜੀ। ਤੇ ਗਰੀਬਾਂ ਵਾਸਤੇ 5-5 ਮਰਲਾ ਪਲਾਟ ਤੇ ਘਰ ਬਣਾਉਣ ਵਾਲੀ ਗ੍ਰਾਂਟ, ਇਹਦੇ ਨਾਲ ਨਾਲ ਪਿੰਡਾਂ ਵਿੱਚ ਗਲੀਆਂ ਨਾਲੀਆਂ ਵਾਸਤੇ ਫੰਡ, ਧਰਮਸ਼ਾਲਾ ਲਈ ਫੰਡ, ਬਹੁਤ ਸਾਰੇ ਜਿੰਨੇ ਵੀ ਡਿਵੈਲਪਮੈਂਟ ਦੇ ਫੰਡ ਆ, ਉਹ 2.5 ਕਰੋੜ ਦੇ ਅੱਜ ਵੰਡ ਰਹੇ ਆ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੀ ਸਾਡੀ ਸਾਰੀ ਜਿਹੜੀ ਡਿਵੈਲਪਮੈਂਟ ਦੀ ਲਹਿਰ ਹੈ, ਇਹਨੂੰ ਹੋਰ ਤੇਜ਼ ਕੀਤਾ ਜਾਊਗਾ ਆਉਣ ਵਾਲੇ ਸਮੇਂ ਦੇ ਵਿੱਚ। ਤੇ ਹੁਣ ਸਾਡਾ ਮੋਮੈਂਟਮ ਬਣ ਗਿਆ, ਹੁਣ ਸਾਡੀ ਸਪੀਡ ਬਣ ਗਈ ਆ, ਸਾਨੂੰ ਕੰਮ ਕਰਨ ਦੀ ਜਾਂਚ ਆ ਗਈ ਆ। ਤੇ ਅਗਲੇ ਸਾਲ ਦੇ ਵਿੱਚ ਹਰ ਪਿੰਡ ਦੀ ਸੜਕ ਪੱਕੀ ਹੋਏਗੀ, ਸਾਰੀਆਂ ਗਲੀਆਂ ਪੱਕੀਆਂ ਹੋਣਗੀਆਂ, ਨਾਲੀਆਂ ਬਣੀਆਂ ਹੋਣਗੀਆਂ, ਪਿੰਡ ਦੇ ਵਿੱਚ A class sewerage system, ਟੋਭੇ ਸਾਫ਼ ਹੋਣਗੇ ਔਰ ਸੋਲਿਡ ਵੇਸਟ ਮੈਨੇਜਮੈਂਟ ਹੋਊਗੀ। ਗਰੀਬਾਂ ਕੋਲੇ, ਸਾਰਿਆਂ ਕੋਲੇ ਆਪਣੀ 5 ਮਰਲਾ ਜਗ੍ਹਾ ਹੋਊਗੀ, ਘੱਟੋ ਘੱਟ ਇੱਕ ਦੋ ਕਮਰੇ ਨਾਲ ਇੱਕ ਗੁਸਲਖਾਨਾ ਤੇ ਰਸੋਈਖਾਨਾ ਹੋਏਗਾ। ਔਰ ਹਰ ਪਿੰਡ ਦੇ ਵਿੱਚ ਜਿੱਥੇ ਸਕੂਲ 12ਵੀਂ ਤੱਕ ਨਹੀਂ ਹੈ, ਈ ਰਿਕਸ਼ਾ ਆਪਣਾ ਹੋਏਗਾ। ਜਿਸ ਤਰ੍ਹਾਂ ਪਹਿਲਾਂ ਬੰਦਿਆਂ ਵਾਸਤੇ ਐਂਬੂਲੈਂਸ ਲਾਈਆਂ ਦਵਾਈ ਦੇਣ ਲਈ, ਇਸੇ ਤਰ੍ਹਾਂ ਜਿਹੜੇ ਮਵੇਸ਼ੀ ਆ, ਡੰਗਰਾਂ ਵਾਸਤੇ ਵੀ ਜਿਹੜੀਆਂ ਸਪੈਸ਼ਲ ਐਂਬੂਲੈਂਸ ਹੈ, ਉਹ ਵੀ ਪਿੰਡ ਪਿੰਡ ਜਾ ਕੇ ਡੰਗਰਾਂ ਦਾ ਇਲਾਜ ਕਰਨਗੇ। ਸੋ ਇਹ ਸਾਰੇ ਕੰਮ ਕਰਾਂਗੇ। ਇਹਦੇ ਨਾਲ ਨਾਲ ਪਿੰਡਾਂ ਵਿੱਚ ਰੁਜ਼ਗਾਰ ਪੈਦਾ ਕਰਨਾ ਲਾਰਜ ਸਕੇਲ ਤੇ, ਉਹਦੀ ਵੀ ਸਾਡੀ ਪੂਰੀ ਤਿਆਰੀ ਹੈ ਜੀ, ਤਾਂ ਕਿ ਜਿਹੜੇ ਸਾਡੇ ਸਾਰੇ ਬੰਦੇ ਆ, ਉਹਨਾਂ ਨੂੰ ਪਹਿਲਾਂ ਪੜ੍ਹਾਈ ਲਿਖਾਈ, ਖੇਡਣ ਦਾ ਮੌਕਾ, ਜਦੋਂ ਪੜ੍ਹ ਲਿਖ ਜਾਣ ਫਿਰ ਰੁਜ਼ਗਾਰ, ਔਰ ਇਹਦੇ ਨਾਲ ਸਾਰਿਆਂ ਕੋਲੇ ਦਵਾਈ, ਸਾਰਿਆਂ ਵਾਸਤੇ ਮਕਾਨ ਤੇ ਸਾਰਿਆਂ ਵਾਸਤੇ ਰੋਜ਼ੀ ਰੋਟੀ ਦਾ ਬੰਦੋਬਸਤ, ਇਹ ਸਾਡੇ ਸਰਕਾਰ ਦੀ ਤਰਜੀਹ ਹੈ ਜੀ। ਬਹੁਤ ਬਹੁਤ ਧੰਨਵਾਦ ਜੀ। ਦੇਖੋ, ਇਹਦੇ 'ਚ ਜਿਹੜੇ ਤਾਂ ਡਿਵੈਲਪਮੈਂਟ ਦੇ ਫੰਡਸ ਹੈ, ਉਹ ਤਕਰੀਬਨ 2.5 ਕਰੋੜ ਦੇ ਆ ਜੀ। ਇਹਦੇ ਨਾਲ ਨਾਲ ਜਿਹੜੇ ਅਸੀਂ ਪੇਦਨੀ ਤੋਂ ਸ਼ੁਰੂ ਕੀਤਾ, ਇਹ 31 ਘਰਾਂ ਨੂੰ ਜਿਹੜੇ 5-5 ਮਰਲਾ ਪਲਾਟ ਹੋਏ ਆ ਜੀ, ਇਹ ਸਾਰਿਆਂ ਨੂੰ ਦੇਣੇ ਆ, ਸਾਰੇ ਪਿੰਡਾਂ 'ਚ ਦੇਣੇ ਆ, 60 ਦੇ 60 ਪਿੰਡਾਂ 'ਚ, ਸਾਰੇ ਪੰਜਾਬ ਦੇ ਦੇ ਰਹੇ ਆ ਜੀ। ਸਾਡੇ ਜਿਹੜੀ ਸਰਕਾਰ ਦੀ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਸਕੀਮ ਹੈ, ਸਾਰੇ ਪੰਜਾਬ 'ਚ ਦੇਣੇ ਆ, ਲੱਖਾਂ ਲੋਕਾਂ ਨੂੰ ਪਲਾਟ ਮਿਲਣੇ ਆ। ਇਸੇ ਤਰ੍ਹਾਂ ਜਿਹੜੇ ਘਰ ਬਣਾਉਣ ਦੀ ਗ੍ਰਾਂਟ ਹੈ, ਅੱਜ ਅਸੀਂ ਖੁਰਦ ਵਾਲਿਆਂ ਨੂੰ ਦਿੱਤੀ ਆ ਛੇ ਨੂੰ, ਇਹ ਵੀ ਸਾਰਿਆਂ ਨੂੰ। ਕੁਛ ਤਾਂ ਜਿਹੜੀਆਂ ਸਾਡੀਆਂ ਸੈਂਟਰ ਗਵਰਨਮੈਂਟ ਦੀਆਂ ਸਕੀਮਾਂ ਹੈਗੀਆਂ, ਚਾਹੇ ਸਟੇਟ ਗਵਰਨਮੈਂਟ ਹੈ, ਸੈਂਟਰ ਗਵਰਨਮੈਂਟ ਹੈ, ਕੁਛ ਜਿਹੜੇ ਬਾਕੀਆਂ ਦੀ ਕਮੀ ਪੇਸ਼ੀ ਆ, ਉਹ ਮੈਂ ਆਪਣੇ ਕੋਲੋਂ ਦੇਣੇ ਆ, ਚਾਹੇ ਮੇਰੇ ਕੋਈ ਮਿੱਤਰ ਦੋਸਤ ਹੈ ਜਾਂ ਮੈਂ ਖੁਦ ਆਪਣੀ ਤਨਖਾਹ ਚੋਂ ਦੇਣੇ ਆ। ਉਸ ਇੱਕ ਇੱਕ ਕਮਰਾ ਔਰ ਰਸੋਈ ਖਾਨਾ, ਗੁਸਲਖਾਨਾ ਸਭ ਨੂੰ ਬਣਾ ਕੇ ਦੇਣਾ ਜੀ। ਤੇ ਇਹਦੇ ਨਾਲ ਨਾਲ ਜਿਹੜੇ ਸਕੂਲ ਹੈ, ਜਿੱਥੇ ਸਕੂਲ 12ਵੀਂ ਤੱਕ ਨਹੀਂ ਹੈ, ਉੱਥੇ ਇੱਕ ਈ ਰਿਕਸ਼ਾ ਦੇਣੀ ਉਹਨਾਂ ਪਿੰਡਾਂ ਦੇ ਵਿੱਚ, ਸਾਰਿਆਂ ਦੇ ਵਿੱਚ। ਇਹ ਮੇਰਾ ਵਾਅਦਾ ਹੈ ਜੀ। ਬੰਦਿਆਂ ਵਾਸਤੇ ਐਂਬੂਲੈਂਸ ਲਾਤੀ ਹੈ ਮੈਂ ਦਵਾਈਆਂ ਦੀ, ਇਸੇ ਤਰ੍ਹਾਂ ਵਟਰਨਰੀ ਦੀ ਲਾਣੀ ਹੈ, ਲੋਕਾਂ ਨੂੰ ਦਿੱਕਤ ਆਉਂਦੀ ਹੈ ਜਿਹੜਾ ਮਵੇਸ਼ੀ ਨੂੰ ਕਿੱਥੇ ਲੈ ਕੇ ਜਾਣ। ਤੇ ਪਿੰਡਾਂ ਦੇ ਟੋਭੇ ਜਿਹੜੇ, ਉਹਨਾਂ ਦਾ ਨਵੀਨੀਕਰਨ ਕਰਕੇ, ਪੱਕੇ ਕਰਕੇ, ਉਹਦਾ ਜਿਹੜਾ ਪਾਣੀ ਹੈ ਥਾਪਰ ਮਾਡਲ ਬਣਾ ਕੇ ਉਹਨੂੰ ਖੇਤਾਂ ਤੱਕ ਪਾਈਪਲਾਈਨ ਪਵਾਉਣੀ ਹੈ ਤੇ ਸੋਲਿਡ ਵੇਸਟ ਮੈਨੇਜਮੈਂਟ ਸਾਰੇ ਪਿੰਡਾਂ 'ਚ ਕਰਨੀ ਹੈ। ਸੋ ਇਹ ਓਵਰਆਲ ਜਿਹੜੇ ਹਰ ਪਿੰਡ ਦੇ ਵਿੱਚ ਕਰਨਾ ਅਸੀਂ। ਇਹ ਨਹੀਂ ਵੀ ਦੋ ਪਿੰਡ ਕਰਤੇ, ਜਿਵੇਂ ਪ੍ਰਧਾਨ ਮੰਤਰੀ ਨੇ ਕਿਹਾ ਸੀਗਾ ਵੀ ਸਾਰੇ ਜਿਹੜੇ ਸਾਂਸਦ ਹੈ ਉਹ ਇੱਕ ਇੱਕ ਪਿੰਡ ਜਾਂ ਦੋ ਦੋ ਪਿੰਡ ਅਡਾਪਟ ਕਰਨ, ਉਹ ਵੀ ਨਹੀਂ ਹੋਏ ਉਹਨਾਂ ਕੋਲੋਂ। ਮੈਂ 60 ਦੇ 60 ਕਰਕੇ ਦਿਖਾਊਂਗਾ ਜੀ।